Ludhiana 'ਚ ਬੀਤੀ ਰਾਤ ਗਾਇਕ Satinder Sartaaj ਦੇ ਸ਼ੋਅ ਦੌਰਾਨ ਧੱਕਾ ਮੁੱਕੀ ਅਤੇ ਹੰਗਾਮਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਪਾਸ ਹੋਣ ਦੇ ਬਾਵਜੂਦ ਕਈ ਲੋਕਾਂ ਨੂੰ ਐਂਟਰੀ ਨਹੀਂ ਦਿੱਤੀ ਗਈ। ਇਸ ਗੱਲ ਨੂੰ ਲੈ ਕੇ ਗਾਇਕ Satinder Sartaaj ਨੂੰ ਸੁਣਨ ਆਏ ਲੋਕਾਂ ਤੇ ਪੁਲਿਸ ਦੇ ਵਿਚਾਲੇ ਝੜਪ ਹੋ ਗਈ। ਤਾਂ ਲੁਧਿਆਣਾ ਦੇ ਪੀ ਏ ਯੂ ਵਿਖੇ ਚੱਲ ਰਹੇ ਸਾਰਸ ਮੇਲੇ ਦੇ ਵਿੱਚ ਜਦੋਂ Satinder Sartaaj ਮੰਚ ਤੇ ਆਏ ਤਾਂ ਲੋਕਾਂ ਦੀ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ। Satinder Sartaaj ਦੀ ਗਾਇਕੀ ਦਾ ਆਨੰਦ ਮਾਣਨ ਪਹੁੰਚੇ ਲੋਕਾਂ ਦੀ ਭੀੜ ਇਕੱਠੀ ਹੋ ਗਈ ਤੇ ਸਥਿਤੀ ਇਸ ਹੱਦ ਤੱਕ ਵੱਧ ਗਈ ਕਿ ਐਂਟਰੀ ਗੇਟ ਬੰਦ ਕਰਨਾ ਪਿਆ। ਇਹ ਦੱਸਿਆ ਜਾ ਰਿਹਾ ਹੈ ਕਿ ਹਾਲਾਤ ਇਸ ਕਦਰ ਵਿਗੜੇ ਕਿ ਡਿਊਟੀ ਤੇ ਤਾਇਨਾਤ ਇੰਸਪੈਕਟਰ ਨੇ ਭੀੜ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਹੋਏ ਇੱਕ ਵਿਅਕਤੀ ਦੇ ਨਾਲ ਕੁੱਟਮਾਰ ਕੀਤੀ। ਮੌਕੇ ਤੇ ਹਫੜਾ ਦਫੜੀ ਮਚ ਗਈ ਅਤੇ ਕੁਝ ਸਮੇਂ ਲਈ ਤਣਾਅ ਬਣਿਆ ਰਿਹਾ। ਤਾਂ Satinder Sartaaj ਨੇ ਲੁਧਿਆਣਾ ਦੇ ਸਾਰਸ ਮੇਲੇ 'ਚ ਅਜਿਹਾ ਰੰਗ ਜਮਾਇਆ ਕਿ ਲੋਕ ਝੂਮਦੇ ਰਹੇ। ਉਹਨਾਂ ਨੇ ਰਾਤ ਮਰਹੂਮ ਗਾਇਕ ਰਾਜਵੀਰ ਜਵੰਦਾ ਨੂੰ ਸਮਰਪਿਤ ਕੀਤੀ, ਜਿਸ ਨਾਲ ਮਾਹੌਲ ਇੱਕ ਵਾਰ ਫੇਰ ਭਾਵੁਕ ਹੋ ਗਿਆ। Satinder Sartaaj ਦੇ ਪ੍ਰੋਗਰਾਮ 'ਚ ਲੋਕਾਂ ਦਾ ਇੰਨਾ ਹਜੂਮ ਪਹੁੰਚ ਗਿਆ ਕਿ ਉਹਨਾਂ ਨੂੰ ਐਂਟਰੀ ਲਈ ਧੱਕੇ ਮੁੱਕੀ ਦਾ ਸਾਹਮਣਾ ਕਰਨਾ ਪਿਆ।